ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ sran ਤੇ ਅੱਜ ਪਿੰਡ ਰੂੜੇ ਕੇ ਖੁਰਦ ਦੇ ਵਿੱਚ ਦੁਬਾਰਾ ਪਹੁੰਚਿਆ। ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਹੋ। ਸਾਡੇ ਨਾਲ ਇੱਥੋਂ ਦੇ ਸਾਬਕਾ ਸਰਪੰਚ ਸਰਦਾਰ ਦਰਸ਼ਨ ਸਿੰਘ ਜੀ ਮੌਜੂਦ ਨੇ। ਸੋ ਇਹਨਾਂ ਦੇ ਪਿੰਡ ਪੱਧਰ ਤੇ ਇੱਕ ਪੋਲਟਰੀ ਫਾਰਮ ਸ਼ੁਰੂ ਕੀਤਾ ਸੀਗਾ। ਇਹ ਕਰਿਆ ਸ਼ੌਂਕ ਦੇ ਵਜੋਂ ਸੀਗਾ। ਸ਼ੌਂਕ ਦੇ ਵਜੋਂ ਪਿੰਡ ਦੇ ਵਿੱਚ ਇੱਕ ਚੂਚਾ ਪਾਇਆ ਸੀਗਾ ਕਿ ਆਪਾਂ ਇੱਥੇ ਗੇੜਾ ਫੇੜਾ ਦੇ ਲਿਆ ਕਰਾਂਗੇ, ਚਲੋ farm ਦੇ ਵਿੱਚ ਘੰਟਾ ਘੜੀ ਜੀ ਲੱਗ ਜਿਆ ਕਰੂਗਾ। ਪਰ ਉਹ ਕਹਿੰਦੇ ਹੁੰਦੇ ਵੀ ਰੱਬ ਜੋ ਕਰਦਾ ਚੰਗੇ ਲਈ ਕਰਦਾ, ਕਿਤੇ ਨਾ ਕਿਤੇ ਉਹੀ ਜਿਹੜਾ ਸ਼ੌਂਕ ਨੂੰ ਜਾਨਵਰ ਪਾਇਆ ਸੀ ਉਹ ਅੱਜ ਇੱਕ ਕਿੱਤੇ ਵਿੱਚ ਬਦਲ ਗਿਆ। ਤੇ ਇਹਨਾਂ ਤੋਂ ਇੰਸਪਾਇਰ ਹੋ ਕੇ ਹੋਰ ਬਹੁਤ ਸਾਰੇ ਪੰਜਾਬੀ ਆਪਣੇ ਭੈਣ ਭਰਾਵਾਂ ਨੇ ਵੀ murgi farm ਦਾ ਕੰਮ ਜਿਹੜਾ ਸ਼ੁਰੂ ਕੀਤਾ। ਸੋ ਬਹੁਤ ਚੰਗਾ ਲੱਗਦਾ। ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦਾ ਜੀ ਤੁਹਾਡਾ।
ਪਹਿਲਾਂ ਗੁਰਜਿੰਦਰ, ਸਾਰਿਆਂ ਨੂੰ ਜਿਹੜੇ ਸਰੋਤੇ ਆ, ਸੁਣਨ ਵਾਲੇ, ਆਪਾਂ ਨੂੰ ਇਹਨਾਂ ਨੂੰ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਤੇ
ਤੇ ਸਰਪੰਚ ਸਾਹਿਬ, ਜੇ ਗੱਲ ਕਰੀਏ murgi farm ਦੀ, ਬਹੁਤ ਸਾਰੀ ਤੁਸੀਂ ਜਾਣਕਾਰੀ ਦਿੰਦੇ ਹੋ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਜਿਹੜਾ ਮੰਨਣਾ ਹੈਗਾ ਵੀ ਜਿਹੜੀ ਫਾਰਮੀ murgi ਹੈ, ਜਿਹੜੀ ਵੀ ਸੇਲ ਪਰਚੇਸ ਵਾਸਤੇ ਆਉਂਦੀ ਹੈ, ਵੀ ਉਹ ਮਰਦੀ ਹੈ।
ਹਾਂਜੀ, ਹੂੰ
ਪਰ ਜਿਹੜੀ ਤੁਹਾਡੇ ਕੋਲੋਂ murgi ਅੱਜ ਤੱਕ ਆਪਾਂ ਰੈਫਰੈਂਸ ਪਾਈ ਹੈ ਜਾਂ ਤੁਹਾਡੇ ਕੋਲੋਂ ਜਿਹੜੇ ਘਰੇ ਰੱਖੇ ਹੋਏ ਜਾਨਵਰਾਂ ਦੇ ਵਿੱਚੋਂ ਜਾਨਵਰ ਗਏ ਨੇ, ਉਹਨਾਂ ਦੀ ਇੱਕ ਵੀ ਸ਼ਿਕਾਇਤ ਨਹੀਂ ਆਈ ਆਪਣੇ ਕੋਲੇ।
ਹੂੰ ਨਹੀਂ ਆਈ ਕੋਈ ਸ਼ਿਕਾਇਤ।
ਹਾਂਜੀ, ਇਹ ਕੀ ਕਾਰਨ ਮੰਨਦੇ ਹੋ, ਜਾਂ ਦੇਖਭਾਲ ਦੀ ਕਮੀ ਮੰਨਦੇ ਹੋ ਕਿ ਕੀ ਵਾਇਰਸ ਦੀ ਪ੍ਰੋਬਲਮ ਮੰਨਦੇ ਹੋ ਤੁਸੀਂ?
ਇਹ ਬਾਈ ਇੱਕ ਤਾਂ ਜਿਹੜੇ ਆਪਣੇ ਵਾਲੇ ਜਾਨਵਰ ਨੇ ਨਾ, ਇਹ ਆਪਾਂ ਜ਼ੀਰੋ ਤੋਂ ਸਟਾਰਟ ਕਰੇ ਨੇ, ਇੱਕ ਦਿਨ ਦੇ ਬੱਚੇ ਸੀ ਆਪਾਂ ਲਿਆਂਦੇ, ਤੇ ਉਹਦਾ ਕਰਕੇ ਜਿਵੇਂ ਖੁਰਾਕ ਵਧੀਆ ਚੰਗੀ ਤੋਂ ਚੰਗੀ ਪਾਈ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਅਸੀਂ ਇਹਨਾਂ ਨੂੰ ਨਾਲ ਦੀ ਨਾਲ ਨਾ ਜਿਵੇਂ ਕੋਈ ਇੱਕ ਤਾਂ ਲਾਲ ਜੀ ਬਿੱਠ ਆਉਣ ਲੱਗ ਜਾਂਦੀ ਹੈ, ਜਦੋਂ ਲਾਲ ਜੀ ਬਿੱਠ ਆਉਣ ਲੱਗ ਗਈ ਉਦੋਂ ਅਸੀਂ ਸਾਰੀਆਂ ਨੂੰ ਹੀ ਦਵਾਈ ਉਹਦੇ ਵਿੱਚ ਪਾਣੀ 'ਚ ਪਾ ਦਿੰਦੇ ਹਾਂ, ਸਾਰੀਆਂ ਨੂੰ।
ਹਾਂਜੀ, ਸਾਰੀਆਂ ਨੂੰ ਜੀ। ਠੀਕ ਹੈ ਜੀ।
ਤੇ ਜਾਂ ਮੰਨ ਕੇ ਚਲੋ ਚਿੱਟੀ ਬਿੱਠ ਵੀ ਕਰਨ ਲੱਗ ਜਾਂਦੀਆਂ, ਉਦੋਂ ਵੀ ਅਸੀਂ ਮੰਨ ਕੇ ਚਲੋ ਮੈਡੀਸਨ ਜਿਹੇ ਜਿਹਾ ਉੱਥੇ ਅਸੀਂ ਜਾਂਦੇ ਹੈਗੇ ਦੁਕਾਨ ਤੇ, ਤੇ ਉਹਨਾਂ ਨੂੰ ਜਾ ਕੇ ਦੱਸੀਦਾ ਵੀ ਇਸ ਤਰ੍ਹਾਂ ਵੀ ਸਾਡੀ ਆਹ ਪ੍ਰੋਬਲਮ ਹੈ, ਉਹ ਸਾਨੂੰ ਦਵਾਈ ਦੇ ਦਿੰਦੇ ਨੇਗੇ।
ਹਾਂਜੀ ਹਾਂਜੀ ਹਾਂਜੀ।
ਤੇ ਜਾਂ ਮੰਨ ਕੇ ਚਲੋ ਜਦੋਂ ਅੱਖਾਂ ਜਾਂ ਮੀਚਣ ਲੱਗ ਜਾਂਦੀਆਂ, ਸੀ ਆਰ ਡੀ ਹੈ ਥੋੜ੍ਹਾ ਜਿਹਾ, ਮੈਂ ਨਾ ਅੰਗਰੇਜ਼ੀ 'ਚ ਮੈਨੂੰ ਘੱਟ ਆਉਂਦੀ, ਮੈਨੂੰ ਤਾਂ ਸਿੱਧੀ ਪੰਜਾਬੀ ਹੀ ਆਉਂਦੀ ਹੈ।
ਸੀ ਆਰ ਡੀ ਦੀ ਪ੍ਰੋਬਲਮ ਕਹਿ ਦਿੰਦੇ ਆ। ਹਾਂਜੀ ਹਾਂਜੀ।
ਤੇ ਉਹ ਦਵਾਈ ਅਸੀਂ ਪੰਜ ਲੀਟਰ 'ਚ ਇੱਕ ਚਮਚਾ ਪਾ ਦਿੰਦੇ ਹੈਗੇ।
ਪੰਜ ਲੀਟਰ ਵਿੱਚ ਜੀ,
ਹਾਂ, ਉਹ ਅਸੀਂ ਘੱਟ ਤੋਂ ਘੱਟ ਮਹੀਨੇ ਦੇ ਵਿੱਚ ਹਫ਼ਤਾ ਤਾਂ ਅਸੀਂ ਪਾਉਣੀ ਹੈ, ਇੱਕ ਹਫ਼ਤਾ, ਕੋਈ ਮਤਲਬ ਕਿਸੇ ਨੂੰ ਪ੍ਰੋਬਲਮ ਆਵੇ ਜਾਂ ਨਾ ਆਵੇ, ਤਾਂ ਕਰਕੇ ਆਪਣੇ ਸਾਰੇ ਬੱਚੇ ਇਹ ਐਕਟਿਵ ਨੇਗੇ।
ਇੱਕ ਹਫ਼ਤਾ ਜੀ। ਹਾਂਜੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਨਾ, ਪਿੱਛੇ ਹਰਕਤ ਦੇ ਵਿੱਚ ਨੇ ਸਾਰੇ ਮੁਰਗੇ ਮੁਰਗੀਆਂ। ਮੰਨ ਲਓ ਵੀ ਇਹ ਬਹਿੰਦੇ ਬੂੰਦੇ ਇਹ ਤਾਂ ਨਹੀਂ ਹੈਗੇ ਤੁਹਾਡੇ ਵਾਲੇ ਜਾਨਵਰ ਵੀ ਸੁੰਨੇ ਜੇ ਬੈਠੇ ਹੁਣ?
ਨਹੀਂ ਨਹੀਂ ਨਹੀਂ, ਮਤਲਬ ਹੀ ਨਹੀਂ ਤਾਂ ਇਹ ਤਾਂ ਯਾਰ ਨੁਕਰੀਆਂ ਘੋੜੀਆਂ ਹੈ।
ਠੀਕ ਹੈ ਜੀ। ਨੌਕਰੀਆਂ ਘੋੜੀਆਂ ਹੈ ਜੀ।
ਹਾਂ, ਹੁਣ ਨੌਕਰੀਆਂ ਤੇ ਯਾਰ ਦੂਜੀ ਅਗਲਾ ਟਾਇਰਾਂ ਜੀਆਂ ਲੈ ਲੈਂਦਾ, ਉਹ ਹੁਣ ਅਗਲਾ ਕਹਿੰਦਾ, ਹੁਣ ਕਈ ਵਾਰੀ ਫੋਨ ਆਉਂਦਾ ਬਾਈ ਯਾਰ ਤੁਹਾਡੀ murgi ਦਾ ਕੀ ਰੇਟ ਹੈ, ਅਸੀਂ ਫਿਰ ਅਗਲੇ ਨੂੰ ਜੋ ਦੱਸਦੇ ਵੀ ਸਾਡਾ ਤਾਂ ਬਈ ਆਹ ਰੇਟ ਹੈ, ਯਾਰ ਫਲਾਨਾ ਇੰਨੇ ਕਹੀ ਜਾਂਦਾ ਸੀ।
ਹਾਂਜੀ ਹਾਂਜੀ। ਆਹ ਰੇਟ ਹੈ।
ਮੈਂ ਕਿਹਾ ਯਾਰ ਕੋਈ ਨੁਕਰੀ ਘੋੜੀ ਹੁੰਦੀ ਹੈ, ਕੋਈ ਆ ਦੂਜੇ ਟਾਇਰਾਂ ਜੀਆਂ, ਮੈਂ ਕਿਹਾ ਉਹਦੇ ਨਾਲ ਨਾ ਨਾ ਸਾਡਾ ਜਾਨਵਰ ਰਲਾਇਆ ਕਰੋ।
ਹਾਂਜੀ। ਹੂੰ। ਤੇ ਗਧੇ ਘੋੜੇ ਦਾ ਕਹਿੰਦੇ ਫਰਕ ਹੁੰਦਾ, ਗਧੇ ਘੋੜੇ ਦੀ ਗੱਲ ਆ ਗਈ ਵੀ ਗਧੇ ਘੋੜੇ ਦਾ ਫਰਕ ਹੁੰਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਸਰਪੰਚ ਸਾਹਿਬ, ਜੇ ਮੰਨ ਲਓ ਗੱਲ ਕਰੀਏ ਹੁਣ ਵੀ ਆਮਦਨ ਵੀ ਕਿੰਨੀ ਕੁ ਹੋਣ ਲੱਗ ਗਈ? ਜ਼ਿਆਦਾਤਰ ਲੋਕ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਇੱਕ ਦੋ ਬੰਦੇ ਜਿਨ੍ਹਾਂ ਤੋਂ ਚਲੋ farm ਦੀ ਸੰਭਾਈ ਨਹੀਂ ਹੋਈ ਜਾਂ ਜਿਹੜੇ ਵੀ ਕੰਮ ਕਰਕੇ ਰਾਜੀ ਨਹੀਂ ਹੁੰਦੇ, ਉਹ ਕਹਿੰਦੇ ਵੀ ਸਾਡੇ ਤਾਂ ਪੈਸੇ ਨੁਕਸਾਨੇ ਗਏ ਕੰਮ ਦੇ।
ਹੂੰ ਬਾਈ ਇਹ ਗੱਲ ਹੋਰ ਵੀ ਮੈਂ ਇੱਕ ਦੋ ਬੰਦਿਆਂ ਦੇ ਮੈਨੂੰ ਵੀਡੀਓ ਆਈਆਂ ਵੀ ਯਾਰ ਸਾਡਾ ਇਸ ਤਰ੍ਹਾਂ ਇਹ ਨੁਕਸਾਨ ਹੋ ਗਿਆ।
ਹਾਂਜੀ
ਪਰ ਬਸ ਜਿਹੜਾ ਗੁਰਜਿੰਦਰ ਮੇਨ ਗੱਲ ਕੀ ਹੈ ਨਾ, ਯਾਰ ਬੰਦਾ ਆਪ ਜਿੰਨਾ ਚਿਰ ਨਹੀਂ ਨਾ ਉੱਥੇ ਆਉਂਦਾ, ਓਨਾ ਚਿਰ ਤਾਂ ਕੋਈ ਨਾ ਕੋਈ ਪ੍ਰੋਬਲਮ ਆਊਗੀ, ਆਪ ਨਹੀਂ ਆਉਂਦਾ।
ਹਾਂਜੀ। ਹੂੰ ਜਿੰਨਾ ਚਿਰ ਆਪ ਨਹੀਂ ਬੰਦਾ ਮਾਲਕ ਜਿਹੜਾ ਹੈਗਾ।
ਮੈਂ ਖੁਦ ਜਿੱਦੇ ਤੋਂ ਇਹ ਮੰਨ ਕੇ ਚੱਲੋ ਤੀਜੇ ਮਹੀਨੇ ਦੀ ਬਾਰਾਂ ਤਰੀਕ ਨੂੰ ਲੈ ਕੇ ਆਂਦੇ ਸੀ, ਤੇ ਮੈਨੂੰ ਲੱਗਦਾ ਹੈ ਵੀ ਮੈਂ ਉਦੋਂ ਤੋਂ ਛੇ ਸੱਤ ਸੱਤ ਅੱਠ ਮਹੀਨੇ ਹੋ ਗਏ ਤੇ ਮੈਂ ਇਹ ਕਿਤੇ ਸੁੰਨੇ ਛੱਡੇ ਨਹੀਂ।
ਹੂੰ। ਠੀਕ ਹੈ ਜੀ। ਹਾਂਜੀ।
ਮੰਨ ਕੇ ਚੱਲ ਵੀ ਮੈਂ ਕਿਤੇ ਕੋਈ ਜਿਹੜਾ ਜਾਂ ਸੁਬਾਹ ਜਾਂ ਸ਼ਾਮ ਵਾਲਾ ਟਾਈਮ ਮਿਸ ਕਰਿਆ ਨਹੀਂ।
ਹੂੰ। ਵੀ ਇੱਥੇ ਹੀ ਹੁੰਦੇ ਹੋ।
ਮੈਂ ਇੱਥੇ ਆਉਣਾ ਹੀ ਆਉਣਾ ਹਰ ਹਾਲਤ, ਮੇਰਾ ਚਾਹੇ ਇੱਥੇ ਬੰਦਾ ਵੀ ਹੋਵੇ ਤਾਂ, ਪਰ ਮੈਂ ਉਹਦੇ ਕੋਲੇ ਖੜ ਕੇ ਸਾਰਾ ਕੰਮ ਕਰਦਾ।
ਠੀਕ ਹੈ ਜੀ। ਹੂੰ। ਨਹੀਂ, ਤੁਸੀਂ ਇੱਕ ਗੱਲ ਮੈਨੂੰ ਹੋਰ ਦੱਸੋ।
ਪਹਿਲਾਂ ਤਾਂ ਮੈਨੂੰ ਆਪ ਨੂੰ ਹੀ ਸ਼ੌਂਕ ਹੈਗਾ, ਮੈਂ ਆਪ ਹੀ ਕਰਦਾ, ਨਾਲ ਕਰਦਾ।
ਹਾਂਜੀ। ਸਾਰਾ ਕੰਮ।
ਹਾਂ, ਜੇ ਮੰਨ ਕੇ ਚਲੋ ਕੋਈ ਐਂ ਵੀ ਕੋਈ ਜਿਵੇਂ ਹੁਣ ਫੋਨ ਸੁਣਨ ਲੱਗ ਗਿਆ ਜਾਂ ਕੋਈ ਤੇਰੇ ਵਰਗਾ ਆ ਗਿਆ ਯਾਰ ਮਿੱਤਰ, ਉਦੋਂ ਫਿਰ ਦੋ ਮਿੰਟ ਬੈਠਣਾ ਵੀ ਪੈਂਦਾ ਹੈਗਾ, ਗੱਲਬਾਤ ਵੀ ਫੋਨ ਵੀ ਸੁਣਨਾ ਪੈਂਦਾ।
ਹਾਂਜੀ। ਹੂੰ। ਹਾਂਜੀ। ਸਹੀ ਗੱਲ ਹੈ ਜੀ।
ਇੱਕ ਮੇਰਾ ਹੋਰ ਹੈਗਾ, ਮੰਨ ਕੇ ਚੱਲ ਇੱਕ ਬੰਦਾ ਤਾਂ ਆਪਣੇ ਬਿਜ਼ਨਸ ਜਾਂ ਪੈਸੇ ਮਗਰੀ ਹੈ, ਮੇਰਾ ਉਹ ਵੀ ਸਿਸਟਮ ਨਹੀਂ।
ਹੂੰ। ਹਾਂਜੀ। ਠੀਕ ਹੈ ਜੀ।
ਮੈਂ ਜੇ ਇੱਕ ਬੰਦੇ ਨੇ ਮੈਨੂੰ ਫੋਨ ਕਰ ਲਿਆ ਵੀ ਵੀਰੇ ਮੈਂ ਯਾਰ ਕੰਮ ਸਟਾਰਟ ਕਰਨਾ ਹੈਗਾ, ਫਿਰ ਮੈਂ ਉਹਨੂੰ ਕਹਿ ਦੇਣਾ ਜੇ ਤਾਂ ਮੈਂ ਉਦੀ ਟਾਈਮ ਹੈਗਾ ਤਾਂ ਉਦੀ ਲਾਉਣਾ ਹੈ, ਦਸ ਵੀਹ ਮਿੰਟ ਅੱਧਾ ਘੰਟਾ ਲੱਗ ਜੇ ਮੈਨੂੰ ਕੋਈ ਦਿੱਕਤ ਨਹੀਂ।
ਹਾਂਜੀ। ਹੂੰ। ਵੀ ਸਮਾਂ ਦਿੰਦੇ ਹੋ।
ਨਹੀਂ ਫਿਰ ਸ਼ਾਮ ਨੂੰ ਉਹਨੂੰ ਕਹਿ ਦੇਣਾ ਵੀ ਮੈਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਦੇ ਤੱਕ ਜਦੋਂ ਮਰਜ਼ੀ ਫੋਨ ਲਾ, ਕਿਉਂਕਿ ਐ ਵੀ ਮੈਂ ਆਪਾਂ ਕਿਹੜਾ ਕੋਈ ਨਸ਼ਾ ਕਰਨਾ, ਨਹੀਂ ਤਾਂ ਵਿੱਚ ਬੰਦੇ ਐ ਹੁੰਦੇ ਆ ਵੀ ਸੱਤ ਵਜੇ ਤੋਂ ਬਾਅਦ ਤਾਂ ਉਹ ਗੱਲ ਕਰਨ ਵਾਲੇ ਨਹੀਂ ਰਹਿੰਦੇ।
ਹੂੰ। ਠੀਕ ਹੈ ਜੀ। ਸਹੀ ਗੱਲ ਹੈ ਜੀ। ਗੱਲ ਕਰਨ ਵਾਲੇ ਹੁੰਦੇ ਨਹੀਂ। ਹਾਂਜੀ।
ਆਪਾਂ ਤਾਂ ਜਿਵੇਂ ਜਿਹੇ ਜਿਹੇ ਤੜਕੇ ਉਹੇ ਜਿਹੇ ਆਥਣੇ ਆ,
ਨਹੀਂ, ਬਾਕੀ ਕੰਮ ਦਾ ਨਸ਼ਾ ਹੋਣਾ ਜ਼ਰੂਰੀ ਹੈ।
ਕੰਮ ਦਾ ਨਸ਼ਾ।
ਕੰਮ ਦਾ ਨਸ਼ਾ ਜਿਹੜਾ ਇਹ ਸਭ ਤੋਂ ਵਧੀਆ ਨਸ਼ਾ ਹੈ।
ਹੁਣ ਮੇਰੇ ਕੋਲ ਆ ਬੱਚਾ ਹੈ ਜਿਹੜਾ, ਇਹ ਵੀ ਹੁਣ ਮੈਨੂੰ ਕਹੀ ਜਾਂਦਾ ਵੀ ਆਪਾਂ ਥੋੜਾ ਹੋਰ ਵਧਾ ਲਈਏ।
ਹਾਂਜੀ। ਅੱਛਾ ਜੀ।
ਮੈਂ ਕਿਹਾ ਕੋਈ ਨਹੀਂ, ਤੂੰ ਦਿਲ ਲਾ ਲਾ ਮਾੜਾ ਜਿਹਾ, ਜਦੋਂ ਤੇਰਾ ਪੂਰਾ ਦਿਲ ਲੱਗ ਗਿਆ, ਇਹ ਤਾਂ ਆਪਣਾ ਪੰਜ ਮਿੰਟਾਂ ਦਾ ਕੰਮ ਹੈ, ਉਹਦੀ ਆਪਾਂ ਲਿਆਵਾਂ।
ਹੂੰ। ਇਹਦਾ ਪੰਜ ਮਿੰਟ ਦਾ ਕੰਮ ਆ ਤੇ ਮਿਹਨਤ ਵੀ ਬਹੁਤ ਜ਼ਿਆਦਾ ਕਰਦੇ ਆ। ਤੇ ਤੁਹਾਨੂੰ ਨਿਗਾਹ ਵੀ ਮਰਵਾ ਦਿੰਦੇ ਆ। ਦੇਖ ਲਓ, ਅਸੀਂ ਆਂਡੇ ਜਾਣ ਕੇ ਦਿਖਾਉਣ ਦਾ ਮਾਰਾ ਰੱਖੇ ਨੇ। ਇਹ ਆਂਡੇ ਦੀ ਦੋਸਤੋ ਖਾਸੀਅਤ ਆ। ਹੁਣ ਸਰਪੰਚ ਸਾਹਿਬ ਤੁਸੀਂ ਦੱਸੋ ਵੀ ਇਹ ਲੋਕ ਕਹਿੰਦੇ ਵੀ ਯਾਰ ਇਹ ਤਾਂ ਛੋਟੇ ਆਂਡੇ ਆ।
ਨਹੀਂ ਨਹੀਂ, ਇਹ ਬਾਈ ਨਾ ਦੇਖੋ ਆਪਣੇ ਕੋਲੇ ਤਾਂ ਹੈਗੀ ਆਏਗੀ ਨੌਲੇਜ ਛੇ ਸੱਤ ਮਹੀਨਿਆਂ ਦੀ, ਜਿਹੜੇ ਵਿੱਚ ਆਪਾਂ ਵੀਡੀਓ ਵੀ ਦੇਖਦੇ ਆਂਗੇ, ਜਿਹੜੇ ਬੰਦੇ ਕੋਈ ਵੀਡੀਓ ਪਾਉਂਦੇ ਨੇ ਵੀ ਯਾਰ ਆਂਡੇ, ਉਹ ਕਹਿੰਦੇ ਵੀ ਜਿਹੜਾ ਆਂਡਾ ਵੱਡਾ ਹੋਊਗਾ ਜ਼ਿਆਦਾ, ਉਹ ਕੋਈ ਕੈਮੀਕਲਾਂ ਨਾਲ ਹੀ ਬਣਿਆ ਹੋਊਗਾ, ਤੇ ਉਹ ਮੰਨ ਕੇ ਚਲੋ ਵੀ ਜਿਹੜਾ ਅਸਲੀ ਦੇਸੀ ਖੁਰਾਕ ਵਾਲਾ ਨਹੀਂ ਜ਼ਿਆਦਾ ਵੱਡਾ ਹੁੰਦਾ।
ਹੂੰ। ਠੀਕ ਹੈ ਜੀ। ਹੂੰ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਦੇਸੀ ਖੁਰਾਕ ਵਾਲਾ।
ਹਾਂ, ਜਾਂ ਕੋਈ ਬਰੀਡ ਦਾ ਫਰਕ ਹੋਵੇ, ਦੇਖੋ ਆਪਾਂ ਕਹਿ ਨਹੀਂ ਸਕਦੇ।
ਹਾਂਜੀ। ਠੀਕ ਹੈ ਜੀ।
ਜਿਹੜੀ ਸਨਾਲੀ ਮੁਰਗੀ ਹੈ ਉਹ ਸਾਡੀ ਵਧੀਆ ਪੂਰੀ ਮੁਰਗੀ ਹੈਗੀ।
ਹੂੰ।
ਅਗਲਾ ਕਹਿੰਦਾ ਵੀ ਯਾਰ ਇਹ ਛੋਟੀਆਂ ਰਹਿ ਜਾਂਦੀਆਂ, ਨਹੀਂ ਆਹ ਦੇਖੋ ਮੁਰਗੀਆਂ ਆਪਣੀਆਂ ਫਿਰਦੀਆਂ ਹੈਗੀਆਂ, ਕੋਈ ਇਹ ਛੋਟੀਆਂ ਨਹੀਂ ਹੈਗੀਆਂ।
ਹਾਂਜੀ। ਸਾਰੀਆਂ ਟੋਟਲੀ ਵਧੀਆ। ਹੂੰ।
ਤੇ ਹਾਂ,
ਬਾਕੀ ਇੱਕ ਗੱਲ ਹੋਰ ਹੈ, ਜਿਹੜਾ ਆਂਡਾ ਮੰਨ ਲਓ ਵੀ ਮੁਰਗੀ ਇਕੱਲੇ ਫੀਡ ਖਾ ਕੇ ਦੇ ਰਹੀ ਹੈ, ਆਪਾਂ ਆਰਗੈਨਿਕ ਨਹੀਂ ਮੰਨ ਸਕਦੇ। ਹਾਂ ਠੀਕ ਆ ਵੀ ਉਹ ਪ੍ਰੋਟੀਨ ਆ, ਪਰ ਇਹ ਆਂਡੇ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਇਹ ਆਰਗੈਨਿਕ ਤਰੀਕੇ ਨਾਲ ਤਿਆਰ ਹੁੰਦਾ ਗਾ। ਜਿਹੜਾ ਕੁਦਰਤ ਦਾ ਇੱਕ ਨਿਯਮ ਆ ਬੱਚੇ ਪੈਦਾ ਕਰਨ ਦਾ ਕਹਿ ਦਈਏ ਜਾਂ ਮੁਰਗੀ ਦੇ ਆਂਡੇ ਦੇਣ ਦਾ ਕਹਿ ਦਈਏ, ਉਹ ਨਿਯਮ ਦੇ ਨਾਲ ਤਿਆਰ ਹੁੰਦੇ ਆ। ਤਾਂ ਇਹ ਆਂਡੇ 'ਚ ਤੇ ਫੀਡ ਵਾਲੇ ਆਂਡੇ ਤੇ ਜ਼ਮੀਨ ਅਸਮਾਨ ਦਾ ਫਰਕ ਆ ਵੀ ਉਹ ਗਧੇ ਘੋੜੇ ਵਾਲੀ ਗੱਲ ਫੇਰ ਆ ਜਾਂਦੀ ਆ, ਬਹੁਤ ਜ਼ਿਆਦਾ ਫਰਕ ਹੈਗਾ।
ਆਪਣੇ ਮੰਨ ਕੇ ਚਲੋ ਸਵਾ ਕੁ ਸੌ ਮੁਰਗੀ ਹੋਊਗਾ ਆਹ, ਇਹਨਾਂ ਦੇ ਵਿੱਚ ਪੱਚੀ ਮੁਰਗੇ ਛੱਡੇ ਹੋਏ ਨੇ ਆਪਣੇ।
ਹਾਂਜੀ। ਅੱਛਾ ਜੀ।
ਨਹੀਂ ਤਾਂ ਹੁਣ ਅਗਲਾ ਯਾਰ ਕਹਿੰਦਾ ਇਹਨਾਂ ਨੂੰ ਕਾਹਨੂੰ ਵਾਧੂ ਫੀਡ ਖਵਾਈ ਹੈ, ਪਰ ਇਹ ਵੀ ਕੋਈ ਚੀਜ਼ ਗੱਲ ਹੈ, ਜੇ ਹੁਣ ਪਹਿਲਾਂ ਕੋਈ ਬੱਚੇ ਛੱਡਦੇ ਆਪਾਂ, ਫਿਰ ਤਾਂ ਕੱਲੇ ਆਂਡਿਆਂ ਤੇ ਵੀ ਦੇਈ ਜਾਂਦੀਆਂ ਇਹ, ਕੱਲੀ ਫੀਡ ਤੇ ਆਂਡੇ ਦੇਈ ਜਾਣਗੀਆਂ, ਪਰ ਇਹ ਵੀ ਕੋਈ ਕਾਰਨ ਹੀ ਆ ਨਾ।
ਹਾਂਜੀ। ਹੂੰ। ਕੱਲੇ ਆਂਡੇ ਤੇ ਜੀ। ਹੂੰ। ਵੀ ਇਹ ਫਿਰ ਚੰਗੀ ਚੀਜ਼ ਹੈ। ਇਹ ਆਂਡੇ ਦੀ ਦੋਸਤੋ ਪੂਰਤੀ ਵੀ ਨਹੀਂ ਹੁੰਦੀ, ਬਹੁਤ ਦੂਰੋਂ ਦੂਰੋਂ।
ਹਾਂ, ਜਿਵੇਂ ਹੁਣ ਬਰਸੀਨ ਹੋ ਜੂ, ਹਰਾ ਹੋ ਜੂਗਾ, ਉਹ ਉਹ ਵੀ ਖਾ ਜਾਂਦੀਆਂ।
ਹੂੰ। ਹਾਂਜੀ।
ਜਿਵੇਂ ਹੁਣ ਇਦੋਂ ਪਹਿਲਾਂ ਆਪਣੇ ਕੋਲੇ ਮੱਕੀ ਸੀ, ਮੱਕੀ ਜਿਵੇਂ ਇੱਥੇ ਕੁਤਰ ਦਿੰਦੇ ਮਸ਼ੀਨ ਨਾਲ, ਉਹ ਖਾ ਜਾਂਦੀਆਂ ਸੀ।
ਉਹ ਵੀ ਖਾਂਦੀ ਹੈ ਬਈ ਜੀ। ਹੂੰ। ਠੀਕ ਹੈ ਜੀ।
ਜਿਵੇਂ ਚਾਰ ਵੇਸਟ ਚਾਰ, ਜਿਵੇਂ ਹੁਣ ਆਪਾਂ ਆਪਣੇ ਨਾ ਕਈ ਵਾਰੀ ਆਪਾਂ ਕੀ ਕਰਦੇ, ਪਸ਼ੂ ਘੱਟ ਹੁੰਦੇ ਜਿਨ੍ਹਾਂ ਦੇ, ਉਹ ਵੇਸਟ ਜਾ ਹੋ ਜਾਂਦਾ, ਇੱਕ ਸਾਈਡ ਵਾਢਾ ਚਲਾ ਲੈਂਦਾ, ਦੂਜਾ ਪਰ ਪਰੇ ਉਹਨੂੰ ਸਿੱਟਣਾ ਜਾਂ ਪੈਂਦਾ, ਉਹ ਮੱਕੀ ਹੁੰਦੀ ਉਹਦੇ ਚ।
ਅੱਛਾ, ਚਾਰ ਵੀ ਜੀ। ਹਾਂਜੀ। ਹੂੰ। ਠੀਕ ਹੈ ਜੀ।
ਜੇ ਆਪਾਂ ਉਹ ਲਿਆ ਕੇ ਇਹਨਾਂ ਨੂੰ ਪਾਈਏ, ਇਹਨਾਂ ਨੂੰ ਉਹ ਵੀ ਖਾ ਜਾਣਾ।
ਉਹ ਵੀ ਖਾ ਜਾਣਾ, ਕਿਉਂਕਿ ਇਹ ਮੁਰਗੀ ਬਰੀਡ ਹੀ ਇਹੋ ਜਿਹੀ ਹੈ, ਇਹ ਛੱਡਦੀ ਕੁਛ ਨਹੀਂ।
ਰੋਟੀਆਂ ਪਾ ਦੇਣੀਆਂ ਅਸੀਂ, ਰੋਟੀਆਂ ਵੀ ਪਾ ਦਿੰਦੇ ਆ, ਜੋ ਕੋਈ ਸਬਜ਼ੀ ਵੇਸਟ ਹੈ ਉਹ ਵੀ ਪਾ ਦਿੰਦੇ ਆ, ਜਾਂ ਫਰੂਟ ਵੀ ਖਾ ਜਾਂਦੀਆਂ।
ਹਾਂ, ਰੋਟੀਆਂ ਪਾ ਦਿੰਦੇ ਜੀ। ਹੂੰ। ਸਾਰਾ ਕੁਝ ਖਾਂਦੀਆਂ ਨੇ ਜੀ।
ਹਾਂ,
ਤੇ ਪਰ ਇਹਨਾਂ ਦੀ ਇੱਕ ਗੱਲ ਹੋਰ ਪੁੱਛਦੇ ਸਰਪੰਚ ਸਾਹਿਬ ਤੁਹਾਨੂੰ ਵੀ, ਤੁਸੀਂ ਜਿਵੇਂ ਪਹਿਲਾਂ ਗੱਲ ਕਰਦੇ ਸੀਗੇ ਵੀ ਇੱਥੇ ਆਉਣਾ ਜ਼ਰੂਰੀ ਹੈ ਬੰਦੇ ਦਾ, ਇਹ ਤੁਸੀਂ ਮਜਬੂਰੀ ਦੇ ਵਿੱਚ ਆਉਣੇ ਹੋ ਜਾਂ ਸ਼ੌਂਕ ਵਜੋਂ ਆਉਣੇ ਹੋ?
ਜ਼ਰੂਰੀ ਵੀਰੇ। ਮੇਰਾ ਤਾਂ ਬਾਹਰ ਜਾਣ ਨੂੰ ਜੇ ਸੱਚ ਗੱਲ ਪੁੱਛੇ ਜੀ ਨਹੀਂ ਕਰਦਾ, ਮੈਂ ਇੱਥੇ ਆਨੰਦ 'ਚ farm 'ਚ।
ਹਾਂ, ਮੁਰਗੀਆਂ ਦੇ farm 'ਚ। ਹਾਂਜੀ।
ਅੱਗੇ ਮੈਂ ਕੀ ਕਰਦਾ ਸੀਗਾ, ਦੇਖੋ ਸੇਵਾ ਹੀ ਕਰੀ ਆਪਾਂ ਤੀਹ ਪੈਂਤੀ ਸਾਲ, ਪਾਰਟੀ ਨਾਲ ਵੀ ਜੁੜੇ ਰਹੇ ਆ ਤੇ ਪਿੰਡ ਨਾਲ ਵੀ ਜੁੜੇ ਰਹੇ ਹੈਗੇ, ਤੇ ਆਪਦੀ ਜੇਬ 'ਚੋਂ ਰੁਪਈਏ ਲਾਈ ਨੇ।
ਹੂੰ। ਠੀਕ ਹੈ ਜੀ। ਹਾਂਜੀ। ਲਾਏ ਨੇ ਜੀ। ਹਾਂਜੀ।
ਹਾਂ, ਨਹੀਂ ਫਿਰ ਹੋਰ ਤਾਂ ਚੱਲ ਛੱਡ ਪਰੇ, ਪੰਜ ਸੱਤ ਸੌ ਹਜ਼ਾਰ ਰੁਪਈਏ ਤੇ ਤੇਲ ਤਾਂ ਪੱਕਾ ਹੀ ਹੈ ਨਾ।
ਡੇਲੀ ਦਾ ਤੇਲ ਹੁੰਦਾ ਸੀ।
ਐ ਹੁੰਦਾ ਵੀ ਅਗਲਾ ਕਹਿੰਦਾ ਯਾਰ ਉਹਨੇ ਕਿ ਆਪਾਂ ਮੋੜ ਕੇ ਲਿਆਵਾਂਗੇ ਵੀ ਨਹੀਂ, ਘਰੇ ਉਹਨਾਂ ਖਰਚਾ ਕਰਨਾ ਪਊ।
ਹਾਂਜੀ।
ਮੈਂ ਤਾਂ ਇਕੱਲੀ ਬਸ ਜੇ ਤਾਂ ਉੱਥੇ ਕੋਈ ਫਿੱਕੀ ਚਾਹ ਹੋਈ ਤਾਂ ਕੱਪ ਪੀ ਲਿਆ, ਤੇ ਨਹੀਂ ਤਾਂ ਆਪਾਂ ਤਾਂ ਉਦਾਂ ਹੀ ਫਰੂਟ ਖਾ ਕੇ ਮੁੜ ਆਈਦਾ।
ਸਹੀ ਗੱਲ ਹੈ ਜੀ। ਤੇ ਬਾਕੀ ਜੇ ਹੁਣ ਗੱਲ ਕਰੀਏ ਮੁਰਗੀਆਂ ਦੀ, ਹਨਾ, ਚਲੋ ਆਪਾਂ ਪਿੰਡ ਪੱਧਰ ਤੇ, ਮੈਂ ਵੀ ਇੱਕ ਪਿੰਡ ਦਾ ਵਸਨੀਕ ਆ, ਤੁਸੀਂ ਵੀ ਇੱਕ ਪਿੰਡ ਦੇ ਵਸਨੀਕ ਹੋ, ਤੇ ਤੁਹਾਨੂੰ ਕੀ ਲੱਗਦਾ ਵੀ ਇਹ ਕੰਮ ਦੇ ਵਿੱਚ ਜਿਹੜੇ ਆਪਣੇ ਜੱਟ ਜ਼ਿਮੀਂਦਾਰ ਭਾਈਚਾਰਾ ਜਾਂ ਪਿੰਡਾਂ ਦੇ ਵਿੱਚ ਕੋਈ ਵੀ ਆਪਣੇ ਭਰਾ ਨੇ, ਇਹ ਕੰਮ ਤੋਂ ਬਹੁਤ ਜ਼ਿਆਦਾ ਚੱਲਦੇ ਨੇ, ਤੇ ਤੁਹਾਡਾ ਇਹ ਗੱਲ ਦੇ ਬਾਰੇ ਕੀ ਵਿਚਾਰ ਆ ਤੇ ਸੁਨੇਹਾ ਕੀ ਹੈ?
ਬਾਈ ਜੀ ਦੇਖੋ, ਜਿਹੜੇ ਹੁਣ ਪੰਜ ਸੱਤ ਕਿੱਲੇ ਵਾਲੇ ਵਾਹਣ ਵਾਲੇ, ਹੁਣ ਰੋਜ਼ ਤਾਂ ਆਪਣਾ ਖੇਤ 'ਚ ਕੰਮ ਹੀ ਨਹੀਂ ਕੋਈ।
ਹਾਂਜੀ। ਕੰਮ ਹੀ ਨਹੀਂ ਹੈਗਾ। ਹਾਂਜੀ।
ਹੁਣ ਤਾਂ ਸਪਰੇਅ ਕਰਤੀ, ਪਾਣੀ ਲਾਤਾ, ਪੰਦਰਾਂ ਵੀਹ ਦਿਨ ਲੋੜ ਨਹੀਂ।
ਹੂੰ।
ਕਈ ਤਾਂ ਚੰਗੇ ਵਾਹਣਾਂ 'ਚ ਮਹੀਨਾ ਵੀ ਲੋੜ ਨਹੀਂ ਹੈਗੀ।
ਸਹੀ ਗੱਲ ਹੈ ਜੀ। ਹੂੰ।
ਸਪਰੇਅ ਕਰਤੀ, ਗੁੱਡਦੇ ਨਹੀਂ, ਅੱਗੇ ਤਾਂ ਗੁੱਡਦੇ ਹੁੰਦੇ।
ਹਾਂਜੀ।
ਮੈਂ ਖੁਦ ਵੀ ਗਸੌਲੀ ਦੇ ਨਾਲ ਕਣਕ ਗੁੱਡੀ ਪਈ ਹੈ, ਇਹ ਵੀ ਨਾ ਕਹਿ ਦੋ ਵੀ ਇਹ ਸਾਰਾ ਵਿਹਲਾ ਹੀ ਰਿਹਾ ਹੋਊਗਾ।
ਸਹੀ ਗੱਲ ਹੈ ਜੀ। ਅੱਛਾ ਜੀ। ਹੂੰ।
ਕਣਕ ਵੀ ਵੱਢੀ ਹੈ ਮੈਂ ਹੱਥੀਂ, ਮੈਂ ਕਸੌਲੀ ਦੇ ਨਾਲ ਕਣਕ ਵੀ ਗੁੱਡੀ ਹੈ।
ਅੱਛਾ, ਕੰਮ ਸਾਰੇ ਕੀਤੇ ਆ ਜੀ।
ਚਾਰ ਬੰਦੇ ਅਸੀਂ ਇੱਕ ਕਿੱਲਾ ਮੰਨ ਕੇ ਚੱਲ ਕਸੌਲੀਆਂ ਨਾਲ ਗੁੱਡ ਦਿੰਦੇ ਸੀਗੇ ਸ਼ਾਮ ਨੂੰ।
ਠੀਕ ਹੈ ਜੀ। ਸ਼ਾਮ ਨੂੰ ਜੀ।
ਤੇ ਇੱਥੇ ਆਪਣੇ ਆ ਬਾਹਰ ਕੇ ਦੋ ਮੇਰੇ ਨਾਲ ਨੌਕਰ ਸੀਗੇ, ਤੀਜਾ ਮੈਂ ਸੀਗਾ।
ਠੀਕ ਹੈ ਜੀ। ਅੱਛਾ ਜੀ।
ਤਿੰਨਾਂ ਨੇ ਅਸੀਂ ਉਦੋਂ ਦਾਤੀਆਂ ਨਾਲ ਇੱਕ ਏਕੜ ਵੱਢ ਕੇ ਤੇ ਉਹਨੂੰ ਮੰਡਲੀ ਲਾਤੀ ਸੀ, ਜਿਹਨੂੰ ਮੰਡਲੀ ਕਹਿੰਦੇ ਹੁੰਦੇ ਉਦੋਂ, ਇਕੱਠਾ ਕਰਤਾ ਸੀਗਾ ਅਸੀਂ।
ਹੂੰ। ਅੱਛਾ ਜੀ। ਇਕੱਠਾ ਕਰਤਾ ਸੀ ਜੀ।
ਹਾਂ,
ਤੇ ਬਹੁਤ ਮੈਂ ਕਹਿਣਾ ਵੀ ਚੰਗੀ ਚੀਜ਼ ਹੈ। ਇਹਨਾਂ ਗੱਲਾਂ ਬਾਤਾਂ ਬਾਰੇ ਜਿਹੜੀ ਦੇਖੋ ਆਪਣੀ ਪੀੜ੍ਹੀ ਹੈ ਜਾਂ ਮੇਰੀ ਉਮਰ ਦੀ ਪੀੜ੍ਹੀ ਹੈ।
ਕਿਉਂ ਹੁਣ ਤਾਂ ਅਗਲਾ ਕਹਿੰਦਾ, ਹੁਣ ਵਾਲੇ ਤਾਂ ਜਵਾਕ ਕਹਿੰਦੇ ਇਹਨਾਂ ਨੇ ਕਰਿਆ ਕੀ ਹੋਊ।
ਹੂੰ। ਕਰਿਆ ਕੀ ਹੋਊਗਾ।
ਹਾਂ, ਸਮੇਂ ਤੇ ਆ ਵੀ ਜੇ ਉਹ ਜੇ ਉਦੋਂ ਇਹੋ ਜਿਹੇ ਸਾਧਨ ਹੁੰਦੇ ਸੀਗੇ, ਉਦੋਂ ਇਹੋ ਜਿਹੇ ਕਰੀ ਜਾਂਦਾ ਸੀ।
ਸਹੀ ਗੱਲ। ਹੂੰ। ਹੁਣ ਚਲੋ ਵੀ ਥੋੜਾ ਜਿਹਾ ਹੱਥੀਂ ਕੰਮ ਘਟ ਗਿਆ।
ਹੁਣ ਹੱਥੀਂ ਕੰਮ ਘਟ ਗਿਆ, ਹੁਣ ਤਾਂ ਮਸ਼ੀਨਰੀ ਦਾ ਕੰਮ ਹੈਗਾ।
ਹੂੰ।
ਤੇ ਵੈਸੇ ਮੈਂ ਨੌਜਵਾਨਾਂ ਨੂੰ ਸਲਾਹ ਦਿੰਦਾ ਹੈਗਾ ਵੀ ਜਿਹੜਾ ਦੋ ਚਾਰ ਖੇਤੀ ਕਰਦੇ, ਦੇਖੋ ਵਿਹਲਾ ਇਹ ਟਾਈਮ ਵੇਸਟ ਨਾ ਕਰੋ।
ਹਾਂਜੀ। ਸਹੀ ਗੱਲ ਹੈ ਜੀ।
ਜਦੋਂ ਤੁਸੀਂ ਵਿਹਲੇ ਹੋ, ਇਹ ਤਾਂ ਦੇਖੋ ਜਦੋਂ ਨੂੰ ਆਪਾਂ ਖੇਤ ਜਾਣਾ ਹੈਗਾ, ਖੇਤ ਮੰਨ ਕੇ ਚਲੋ ਤੜਕੇ ਸੁਨੇਹਾ ਆਪਾਂ ਜਾਂਦੇ ਨਹੀਂ, ਤੇਲ ਹੁੰਦੀ ਹੈ, ਜੇ ਕੱਖ ਵੀ ਵੱਢਣ ਜਾਣਾ ਆਪਾਂ ਸੁਨੇਹਾ ਨਹੀਂ ਜਾਂਦੇ, ਆਪਾਂ ਘੱਟ ਤੋਂ ਘੱਟ ਕਹਿੰਦੇ ਜਾਂ ਰੋਟੀ ਖਾ ਕੇ ਚੱਲਾਂਗੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹੂੰ,
ਇਹ ਰੋਟੀ ਵੇਲੇ ਨੂੰ ਕੰਮ ਓਕੇ ਹੈ।
ਓਕੇ ਆ।
ਹਾਂ, ਇਹ ਤਾਂ ਕੰਮ ਓਕੇ ਆ।
ਅੱਠ ਵਜੇ ਨੂੰ ਇਹਨਾਂ ਦਾ ਕੰਮ ਖਤਮ ਹੈ।
ਹੁਣ ਮੈਂ ਤੇ ਬੱਚੀ ਸੱਤ ਵਜੇ ਆ ਜਾਣੇ ਇੱਥੇ, ਸੱਤ ਵਜੇ ਆ ਕੇ ਅਸੀਂ ਸਾਢੇ ਅੱਠ ਪੌਣੇ ਨੌ ਨੂੰ ਇੱਥੋਂ ਓਕੇ ਕਰਕੇ ਘਰੇ ਰੋਟੀਆਂ ਤੇ ਲੱਗ ਜਾਣੇ ਜਾ ਕੇ ਖਾਣ।
ਹੂੰ, ਸਹੀ ਗੱਲ ਹੈ ਜੀ। ਘਰੇ ਰੋਟੀ ਖਾ ਲੈਂਦੇ ਆ।
ਹਾਂ
ਤੇ ਬੱਚੀ ਨਾਲ ਆਪਾਂ ਮਿਲਵਾ ਦਈਏ ਸਾਰਿਆਂ ਨੂੰ।
ਹਾਂ, ਮੱਚੀ ਨਾ ਮਿਲਵਾ ਦੇ।
ਲੈ ਵੀ ਆ ਜਾ, ਇੱਧਰ ਆ ਜਾ ਮਿੱਤਰ, ਇੱਥੇ ਆ ਕੇ ਖੜ ਜਾ। ਇਹ ਬਾਈ ਮੁੰਡਾ ਬਹੁਤ ਮਿਹਨਤ ਕਰਦਾ ਜੀ
ਇਹ ਮੇਰੇ ਨਾਲੋਂ ਇਹਨੂੰ ਜਾਣੇ ਆਹ ਨੌਲੇਜ ਜ਼ਿਆਦੇ ਹੈ।
ਇਹਨੂੰ, ਤੇ
ਹਾਂ, ਇਹ ਨਹੀਂ ਹੈਗਾ ਵੀ ਇਹਨੂੰ ਕੋਈ ਆਹ ਨਹੀਂ ਪਰਖ ਹੈ ਇਹਨੂੰ।
ਇਹਨੂੰ ਗੱਲਬਾਤ ਵੀ ਕਰਾ ਦਿੰਦੇ ਹਨਾ।
ਹਾਂ,
ਹੋਰ ਫਿਰ ਜਨਾਬ ਜੀ ਕੀ ਹਾਲ ਨੇ?
ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ,
ਤੇ ਕੰਮ ਕਰ ਕਿਵੇਂ ਫਿਰ ਮੁਰਗੀਆਂ ਦਾ ਆਪਣਾ?
ਵਧੀਆ।
ਮੁਰਗੀਆਂ ਦੇ ਨਜ਼ਾਰੇ ਤੇ ਕੰਮ ਪੂਰਾ?
ਹਾਂਜੀ
ਫਿਰ ਤੜਕੇ ਆਉਣਾ ਸ਼ੌਂਕ ਨਾਲ ਹੈ। ਫਿਰ ਕੀ ਕੰਮ ਕਰਦੇ ਹੋ ਸਵੇਰੇ ਆ ਕੇ?
ਹਾਂਜੀ। ਸਵੇਰੇ ਆ ਕੇ ਪਹਿਲਾਂ ਮੈਂਸ ਨਵਾ ਲਈਦੀ ਆ, ਫਿਰ ਮੁਰਗੇ ਤੇ ਆ ਜਾਂਦੇ ਆ।
ਹਾਂਜੀ, ਹਾਂ,
ਨੌ ਵਜੇ ਇੱਥੋਂ ਨਿਬੇੜ ਕੇ ਰੋਟੀਆਂ ਵੱਢਣ ਲੱਗ ਜਾਂਦੇ ਆ।
ਨੌ ਵਜੇ ਹੈ। ਇੱਥੇ ਕੰਮ ਕੀ ਹੁੰਦਾ ਮੇਨ ਤੁਹਾਡਾ ਇੱਥੇ?
ਮੇਨ ਕੰਮ ਆ ਸਾਰਾ ਮੁਰਗੀ ਵਾਲਾ।
ਮੁਰਗੀ ਦਾ ਕੀ ਉਹਨਾਂ ਨੂੰ ਫੀਡ ਪਾਉਣੇ, ਕੀ ਕਰਦੇ ਹੋ?
ਹਾਂ, ਫੀਡ ਪਾਉਣੀ ਆ, ਭਾਂਡੇ ਧੋ ਕੇ ਪਾਣੀ ਧਰਨਾ,
ਹੂੰ, ਹਾਂ,
ਰੋਜ਼
ਬਸ ਸਫਾਈ
ਡੇਲੀ।
ਦੇ ਰੋਜ਼ ਅਸੀਂ ਆਉਣ ਸਾਰ
ਸਫਾਈ ਰੱਖਣੀ ਆ।
ਹੂੰ, ਠੀਕ ਹੈ ਜੀ।
ਨਾ ਇਹਨਾਂ ਦੀ ਕੁੰਡੀ ਖੋਲ ਦੇਣੀ ਹੈ, ਇਹ ਛੱਡ ਦਈਦੇ ਖੁੱਲੇ ਤੇ ਇਹ ਭਾਂਡੇ ਧੋਣ ਲੱਗ ਜਾਂਦਾ ਹੈਗਾ।
ਅੱਛਾ ਜੀ, ਹਾਂਜੀ।
ਤੇ ਮੈਂ ਮੰਨ ਕੇ ਚਲੋ ਜੇ ਮੇਰਾ ਸਮਾਂ ਹੋਵੇ, ਮੇਰਾ ਸੈੱਟ ਸਰੀਰ ਹੈ, ਤਾਂ ਮੈਂ ਫੀਡ ਪਾ ਦੇਣਾ ਇਹਨੂੰ, ਕਹਿੰਦਾ ਤੂੰ ਭਾਂਡੇ ਧੋ ਲਾ, ਮੈਂ ਫੀਡ ਪਾ ਦੇਣਾ।
ਹੂੰ, ਫੀਡ ਪਾ ਦਿੰਦੇ ਹੋ। ਹੂੰ,
ਉਦੋਂ ਬਾਅਦ ਮੈਂ ਮੋਟਰ ਦਾ ਬਟਨ ਮੈਂ ਦੱਬਣਾ ਹੈਗਾ, ਮੂਹਰੇ ਇਹਨੇ ਭਰ ਲੈਣੇ ਨੇ।
ਤੇ ਇਹ ਬੱਚੇ ਦੀ ਗੱਲ ਦੱਸਦਾ ਤੁਹਾਨੂੰ, ਇਹਨੂੰ ਮਿੱਤਰੋ ਸ਼ੌਂਕ ਹੈ, ਇਹਨੂੰ ਮੁਰਗੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ ਤੇ ਇਹਦਾ ਸ਼ੌਂਕ ਵੀ ਪੂਰਾ ਹੋਈ ਜਾਂਦਾ, ਨਾਲ ਨਾਲ ਇੱਥੇ ਕੰਮ ਵੀ ਕਰਦਾ।
ਸ਼ੌਕ ਹੈ। ਹਾਂ ਹਾਂ,
ਚਲੋ ਇਹ ਸਰਪੰਚ ਸਾਹਿਬ ਕੋਲੇ ਆ ਗਿਆ ਸੀ ਵੀ ਮੈਨੂੰ ਇੱਥੇ ਵੀ ਕੰਮ ਦੀ ਲੋੜ ਆ, ਚਲੋ ਇੱਥੇ ਰੱਖ ਲਿਆ ਸੀ ਮੁੰਡਾ। ਇਹ ਵਧੀਆ ਕੰਮ ਕਰਦਾ, ਇਹਨਾਂ ਦਾ ਆਪਦਾ ਬੱਚੇ ਬਣ ਕੇ ਰਹਿੰਦਾ ਇੱਥੇ, ਸਾਰਾ ਕੰਮ ਧੰਦਾ ਨਿਬੇੜਦਾ ਇਹ ਨਾਲ।
ਬਿਲਕੁਲ।
ਤੇ ਇਦਾਂ ਦੀ ਗੱਲ ਮੈਂ ਕਹਿਣਾ ਵੀ ਯਾਰ ਕਿਉਂ ਨਹੀਂ ਕਰ ਸਕਦੇ ਆਪਾਂ, ਕਿਉਂ ਨਹੀਂ ਕਰ ਸਕਦੇ?
ਘੰਟਾ ਦੋ ਘੰਟੇ ਇਹਨੂੰ ਖੇਡਣ ਦਾ ਸਮਾਂ ਵੀ ਦਿੰਦਾ, ਘਰੇ ਜਵਾਕਾਂ ਨਾਲ ਖੇਡ ਲੈਂਦਾ।
ਅੱਛਾ, ਖੇਡਣ ਦਾ ਵੀ ਦਿੰਦੇ ਸਮਾਂ। ਅੱਛਾ, ਘਰੇ ਖੇਡਦਾ। ਚਲੋ ਵਧੀਆ। ਤੇ ਮੈਨੂੰ ਲੱਗਦਾ ਵੀ ਇਹ ਬੱਚਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਐਦਾਂ ਦੇ ਕਿਸੇ ਕੰਮ ਦੇ ਵਿੱਚ ਵਧੀਆ ਮਹਾਰਤ ਹਾਸਲ ਕਰੇ।
ਹਾਂ,
ਤੇ ਸਰਪੰਚ ਸਾਹਿਬ ਅੱਗੇ ਗੱਲਬਾਤ ਵਧਾਉਣੇ ਆ।
ਦੋ ਮੁਰਗੀਆਂ ਇਹਨੇ ਸੇਵਾ ਤੇ ਬਹਾਤੀਆਂ।
ਅੱਛਾ ਜੀ,
ਹਾਂ, ਮੈਂ ਤਾਂ ਹੋ ਸਕਦਾ ਵੀ ਨਾ ਹੀ ਇਹ ਗੌਰ ਜੀ ਕਰਦਾ।
ਹਾਂ ਵੀ ਇਹਨੂੰ ਵੱਧ ਨੌਲੇਜ ਆ।
ਹਾਂ, ਅੱਜ ਹੁਣ ਜਦੋਂ ਅਸੀਂ ਆਂਡੇ ਚੱਕਣ ਲੱਗੇ, ਉਹ ਮੁਰਗੀ ਮਤਲਬ ਉੱਠੀ ਨਾ, ਤੇ ਉਹ ਸਾਡੇ ਮੇਰੇ ਤਾਂ ਠੁੰਗਾ ਵੀ ਮਾਰੀਆਂ ਉਹਨੇ ਹੱਥ ਤੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਚਲੋ ਮੈਂ ਬੋਝ ਬੋਝ ਆਂਡੇ ਕੱਢ ਲਏ, ਆਂਡੇ ਕੱਢ ਕੇ ਜਦੋਂ ਸਾਈਡ ਤੇ ਕਰਤੇ, ਉੱਥੋਂ ਖਿੱਚ ਕੇ ਲੈ ਗਈ ਥੱਲੇ।
ਹਾਂਜੀ। ਥੱਲੋਂ ਖਿੱਚ ਕੇ ਥੱਲੇ ਖਿੱਚ ਲਏ,
ਹਾਂ, ਉਹ ਆਂਡੇ ਨਾ ਸਾਈਡ ਤੋਂ ਫੇਰ ਆਪਦੇ ਥੱਲੇ ਲੈ ਗਈ ਪੰਜ ਆਂਡੇ।
ਥੱਲੇ ਲੈ ਗਈ। ਹਾਂਜੀ,
ਮੈਂ ਇਹ ਕਹਿੰਦਾ ਵੀ ਇਹ ਤਾਂ ਮੁਰਗੀ ਮੰਗਦੀ ਹੈ ਜੀ ਸੇਵਾ।
ਸੇਵਾ ਮੰਗਦੀ ਹੈ।
ਮੈਂ ਕਿਹਾ ਚੱਲ ਫਿਰ ਆਪਾਂ ਨੂੰ ਕੀ, ਆਂਡੇ ਆਪਣੇ ਆਪ ਦੇ ਨੇ, ਤੇ ਪਿੰਜਰਾ ਪਿਆ ਸੀ ਸਾਡੇ ਕੋਲੇ, ਲਾ ਕੇ ਬਹਾਤੀ।
ਹੂੰ, ਚਲੋ ਲਾ ਕੇ ਬਿਠਾਤੀ। ਲਓ ਬੱਚੀ ਤੁਸੀਂ ਕਰ ਲਓ ਕੰਮ ਜੀ।
ਹਾਂ,
ਤੇ ਬਾਕੀ ਗੱਲਾਂ ਬਾਤਾਂ ਦੋਸਤੋ ਇਹ ਨੇ।
ਇਹ ਸਨਾਲੀ ਹੈ, ਜਿਹਨੇ ਮੰਨ ਕੇ ਚਲੋ ਵੀ ਸਨਾਲੀ ਨੇ ਸੇਵਾ ਮੰਗ ਲਈ, ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ ਵੀ ਇਹ ਸੇਵਾ ਮੰਗੂ ਜਾਂ ਨਾ ਮੰਗੂ।
ਹੂੰ, ਹਾਂਜੀ, ਸੋਨਾਲੀ ਨੇ ਇਹ ਮੈਂ ਕਹਿੰਦਾ ਵੀ ਇਹ ਗੱਲ ਵੀ ਆਪਾਂ ਨਵੀਂ ਕੱਢ ਰਹੇ ਹਾਂ ਲੋਕਾਂ ਵਾਸਤੇ ਹਨਾ, ਵੀ ਜਿਹੜੀ ਸੋਨਾਲੀ ਬਰੀਡ ਹੈ, ਕਿਉਂਕਿ ਜਿਹੜੀ ਹੂੰ
ਹਾਂ, ਇਹ ਨਵੀਂ। ਹਾਂ, ਬਾਕੀ ਤੁਹਾਨੂੰ ਅਸੀਂ ਅਗਲੀਆਂ ਵੀਡੀਓ 'ਚ ਦੱਸਾਂਗੇ, ਵੀਹ ਕੁ ਦਿਨਾਂ 'ਚ ਇਹਦਾ ਫਾਈਨਲ ਹੋ ਜਾਏਗਾ ਵੀ ਬੱਚੇ ਕੱਢਦੀ ਹੈ ਨਹੀਂ ਕੱਢਦੀ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਸਾਰਾ।
ਫਾਈਨਲ ਹੋ ਜਾਊਗਾ। ਹਾਂਜੀ, ਜੈਨੀ ਕੱਢਦੀ। ਹੂੰ, ਪਤਾ ਕੀ ਕਾਰਨ ਹੈ, ਜਿਹੜੀ ਐਸਟ੍ਰੋਲੋਪ ਹੈ, ਠੀਕ ਹੈ, ਬਲੈਕ ਐਸਟ੍ਰੋਲੋਪ ਹੈ, ਸੋਨਾਲੀ ਆ ਰਹੀ ਯਾਰ, ਇਹ ਆਂਡੇ ਦੇ ਨਾਲ ਹੀ ਬਰੀਡ ਹੈ ਇਹ।
ਹਾਂ,
ਇਹ ਮਸ਼ੀਨ ਹੀ ਇੱਕ ਤਰ੍ਹਾਂ ਦੀ, ਇਹਨੇ ਤਿੰਨ ਸੌ ਪੈਂਹਠ ਦਿਨ ਚੱਲੀ ਜਾਣਾ, ਪਰ ਸੇਵਾ ਵਾਲੀ ਗੱਲ ਇਹ ਸਾਡੇ ਕੋਲ ਪਹਿਲੀ ਵਾਰ ਆਈ ਆ, ਪਤਾ ਨਹੀਂ ਕੀ ਕਾਰਨ ਹੈ।
ਚੱਲੀ ਜਾਣਾ। ਬਿਲਕੁਲ ਬਿਲਕੁਲ। ਹਾਂ
ਚਲੋ ਦੇਖਦੇ ਆ, ਤੁਹਾਨੂੰ ਰਿਜ਼ਲਟ ਦੱਸਾਂਗੇ। ਆਪਣੇ ਕੋਲੇ ਹਲੇ ਮੰਨ ਲਓ ਵੀ ਪ੍ਰੋਪਰ ਇਹਦੀ ਨੌਲੇਜ ਹੈ ਨਹੀਂ। ਇੱਕ ਏਰਾਂ ਬਿਠਾਈ ਆ ਮੁਰਗੀ ਸੇਵਾ ਤੇ।
ਹਾਂ, ਦੋ ਮੁਰਗੀਆਂ ਨੇ ਮੰਨ ਕੇ ਚੱਲੋ ਸਾਨੂੰ ਦੋ ਤੇ ਆਇਆ ਸੀ ਵੀ ਉੱਠੀਆਂ ਨਾ ਉਹ ਅੱਜ, ਤੇ ਉਹਨਾਂ ਚੋਂ ਅਸੀਂ ਇੱਕ ਅੱਜ ਬਾਤੀ।
ਹਾਂਜੀ, ਇੱਕ ਬਿਠਾ ਦੀ।
ਹਾਂ, ਫਿਰ ਕੱਲ ਨੂੰ ਦੇਖਾਂਗੇ ਉਹਨੂੰ ਵੀ, ਜੇ ਉਹ ਫੇਰ ਵੀ ਉਹਨੇ ਵੀ ਉਹੀ ਹਰਕਤਾਂ ਕਰੀਆਂ ਤੇ ਉਹਨੂੰ ਵੀ ਬਿਠਾ ਦੇਂਗੇ
ਹੂੰ, ਫਿਰ ਹੁਣ ਵੀ ਬਿਠਾ ਦਾਂਗੇ। ਤੇ ਬਾਕੀ ਕਿਸੇ ਵੀ ਤਰ੍ਹਾਂ ਦੇ ਆਂਡੇ ਲੈਣੇ ਆ ਮੁਰਗੀਆਂ ਦਾ, ਦੇਖੋ ਆਪਾਂ ਕੰਮ ਸ਼ੁਰੂ ਕਰਨ ਜਾ ਰਹੇ ਆ, ਆਪਦੇ ਹੱਥੀਂ ਪਾਲਿਆ ਕਰਾਂਗੇ, ਉਹ ਵੇਚਿਆ ਕਰਾਂਗੇ, ਪਰ ਉਹ ਮੁਰਗੀ ਨਹੀਂ ਵੇਚਦੇ ਵੀ ਯਾਰ ਵੀ ਤੁਹਾਡੇ ਕੋਲ ਜਾ ਕੇ ਕੋਈ ਦਿੱਕਤ ਆਵੇ।
ਵਿੱਚ ਕਰਾਂਗੇ।
ਪ੍ਰੋਪਰ ਬੰਦੇ ਨੂੰ ਨੌਲੇਜ ਦੇ ਕੇ, ਉਹਨੂੰ ਜਾਣਕਾਰੀ ਦੇ ਕੇ ਫੇਰ ਮੁਰਗੀ ਤੁਹਾਨੂੰ ਦਿਆ ਕਰਾਂਗੇ।
ਬਾਈ ਜੀ ਗੱਲ ਤਾਂ ਇੱਕ ਤਾਂ ਮੈਂ ਸਲਾਹ ਦਿੰਦਾ ਹੈਗਾ ਜਿਨ੍ਹਾਂ ਨੇ ਨਵਾਂ ਕੰਮ ਕਰਨਾ ਨਾ, ਵੀ ਵੱਡੀ ਮੁਰਗੀ ਨਾ ਲਓ।
ਹੂੰ, ਹਾਂਜੀ
ਤੁਸੀਂ ਕਹਿ ਦਿੰਦੇ ਹੋ ਯਾਰ ਸਾਨੂੰ ਤਾਂ ਮੁਰਗੀ ਆਂਡੇ ਵਾਲੀ ਤਿਆਰ ਚਾਹੀਦੀ ਹੈ, ਕਿਉਂਕਿ ਉਹ ਨਾ ਵੱਡੇ ਫਾਰਮਾਂ ਦੇ ਵਿੱਚੋਂ ਉਹ ਕੈਂਸਲ ਕਰੀਆਂ ਮੁਰਗੀਆਂ ਹੁੰਦੀਆਂ, ਵੀ ਉਹਨਾਂ ਤੋਂ ਬਚਿਆ ਕਰੋ।
ਹਾਂਜੀ ਹਾਂਜੀ ਹਾਂਜੀ
ਬਾਹਲੀ ਵੱਡੀ ਮੁਰਗੀ ਨਾਲ ਤੁਹਾਨੂੰ ਵੱਧ ਤੋਂ ਵੱਧ ਜੇ ਤੁਸੀਂ ਛੋਟੀ ਲੈ ਲਓਗੇ, ਇੱਕ ਮਹੀਨਾ ਲੇਟ ਆਂਡੇ ਤੇ ਆ ਜਾਊਗੀ, ਪਰ ਤੁਹਾਨੂੰ ਆਪ ਨੂੰ ਤਸੱਲੀ ਤਾਂ ਹੋ ਜੂ ਨਾ, ਤੁਹਾਡੇ ਆਪਦੇ ਹੱਥੀਂ ਉਹਦੀ ਸੇਵਾ ਕਰੋਗੇ ਤਾਂ ਉਹ ਆਂਡੇ ਤੇ ਆਈ ਜਾਣਾ ਉਹਨੇ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਹੂੰ, ਬਾਕੀ ਜਿਹੜੀ ਮੁਰਗੀ ਆਪਾਂ ਅੰਡੇ ਵਾਲੀ ਕਹਿ ਕੇ ਲੈਂਦੇ ਆ, ਇਹਦੇ ਪਿੱਛੇ ਦੋ ਤਿੰਨ ਕਾਰਨ ਨੇ। ਦੇਖੋ, ਹੋ ਸਕਦਾ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਕੁਝ ਬੰਦੇ ਉਹ ਮੁਰਗੀ ਤੋਂ ਸਾਰੇ ਆਂਡੇ ਲੈ ਚੁੱਕੇ ਹੁੰਦੇ ਆ, ਉਹ ਲਗਭਗ ਮਹੀਨੇ ਡੇਢ ਮਹੀਨੇ ਉਹ ਆਂਡੇ ਦੇਣ ਦੀ ਉਹਨਾਂ ਦੀ ਮਿਆਦ ਰਹਿ ਜਾਂਦੀ ਹੁੰਦੀ ਆ।
ਲੈ ਚੁੱਕੇ ਹੁੰਦੇ, ਉਹੀ ਕਹਿ ਨਾ ਮੈਂ
ਇਸ ਤੋਂ ਬਾਅਦ ਉਹ ਤੁਹਾਨੂੰ ਵੇਚ ਦਿੰਦੇ ਨੇ, ਉਹ ਦਸ ਪੰਦਰਾਂ ਦਿਨ ਬਾਅਦ ਆਂਡੇ ਦੇਣੋਂ ਹਟ ਜਾਂਦੇ ਨੇ, ਫਿਰ ਉਹ ਮੀਟ ਵਾਲੀਆਂ ਰਹਿ ਜਾਂਦੀਆਂ ਨੇ।
ਨਹੀਂ ਨਹੀਂ, ਉਹ ਜੇ ਹੁਣ ਮੰਨ ਕੇ ਚੱਲ ਤੂੰ ਉਹ ਪੰਜਾਹ ਮੁਰਗੀਆਂ ਲੈ ਲਈਆਂ, ਜੇ ਉਹਨਾਂ ਚੋਂ ਪੰਜ ਮੁਰਗੀਆਂ ਨੇ ਆਂਡੇ ਦੇ ਤੇ ਉਹ ਕੋਈ ਆਂਡੇ ਦੇਣ ਥੋੜੋ ਹੈ।
ਹਾਂਜੀ, ਸਹੀ ਗੱਲ ਹੈ ਜੀ।
ਹਾਂ, ਉਹ ਨਾ ਸਾਰੀਆਂ ਮੰਨ ਕੇ ਚੱਲ ਵੀ ਉਹ ਕੈਂਸਲ ਹੋਈਆਂ ਹੀ ਹੁੰਦੀਆਂ।
ਹੂੰ, ਤੇ ਸਰਪੰਚ ਸਾਹਿਬ ਜੇ ਗੱਲ ਕਰੀਏ ਵੀ ਜਦੋਂ ਚੂਚੇ ਪਾਈ ਸੀ ਤੇ ਚੂਚਿਆਂ ਤੋਂ ਵੱਡੇ ਕਰਨ ਤੱਕ ਲੈ ਕੇ ਵੀ ਖਰਚਾ ਖੁਰਚੀ ਬੜਾ ਆ ਗਿਆ ਹੋਣਾ ਦਵਾਈਆਂ ਦਾ, ਹੋਰ ਸਾਰਾ ਕੁਝ, ਫਿਰ ਸਬਰ ਕਿਵੇਂ ਕਰਿਆ ਇੰਨਾ ਲੰਬਾ ਸਮਾਂ?
ਹੂੰ ਯਾ ਬਸ ਉਹਦੇ ਵਾਲੀ ਗੱਲ ਹੈ, ਜਦੋਂ ਕੋਈ ਚੀਜ਼ ਦਾ ਸ਼ੌਂਕ ਜਾਂ ਪੈ ਜੇ ਨਾ ਤੇ ਫੇਰ ਸਬਰ ਸੁਬਰ ਤਾਂ ਆਪੇ ਵਿੱਚ ਹੀ ਚੱਲ ਜਾਂਦੇ ਨੇ।
ਹਾਂਜੀ, ਆਪ ਹੀ ਆ ਜਾਂਦਾ।
ਹਾਂ, ਕੋਈ ਕੋਈ ਬਹੁਤਾ ਐਡਾ ਨਹੀਂ ਸੀ, ਬਸ ਫੀਡ ਹੀ ਸੀ ਪਾਉਣੀ, ਉਦੋਂ ਲਿਆ ਲਿਆ ਫੀਡ ਪਾਉਣ ਦੇ ਜਾਂ ਖੁੱਲੀਆਂ ਛੱਡਤੀਆਂ, ਜਿਹੜੀ ਕੋਈ ਚੀਜ਼ ਘਰੇ ਹੋਣੀ, ਜੇ ਹੁਣ ਵਿਹਲੇ ਆ ਘੰਟਾ ਦੋ ਘੰਟੇ ਉਦੋਂ ਪਾ ਦੇਣੇ।
ਹੂੰ, ਤੇ ਬਹੁਤ ਚੰਗਾ। ਹੂੰ, ਹਾਂਜੀ,
ਪਹਿਲਾਂ ਤਾਂ ਥੋੜਾ ਹੀ ਖਾਂਦੇ ਹੁੰਦੇ ਆ ਨਾ ਇਹ ਸਟਾਰਟਿੰਗ ਤਾਂ।
ਠੀਕ ਹੈ ਜੀ। ਤੇ ਆਪਾਂ ਇੱਕ ਮੁਰਗੀ ਤੁਹਾਨੂੰ ਚੈੱਕ ਵੀ ਕਰਾਉਂਦੇ ਆ। ਲੈ ਬੱਚੇ, ਇੱਕ ਮੁਰਗੀ ਫੜ ਲਿਆ ਵਧੀਆ ਜੀ, ਤੇ ਤੁਹਾਨੂੰ ਚੈੱਕ ਕਰਾਉਣੇ ਆ।
ਮੁਰਗੀ ਛੇਤੀ ਛੇਤੀ ਫੜੀ ਨਹੀਂ ਜਾਣੀ। ਗੱਲ ਕਰਾਂ ਵੀ ਆ ਜਿਹੜੀ ਪਾਣੀ ਤੇ ਬੈਠੀ ਹੈ ਇਹਦੀ ਬੋਤ ਕੇ ਲੱਤ ਫੜ ਲਾ ਜੇ ਕਿਸੇ ਦੀ ਫੜੇਗਾ ਤੇ, ਨਹੀਂ ਇਹ ਨਹੀਂ ਹੈਗਾ ਵੀ ਮੁਰਗੀ ਨੂੰ ਤੁਸੀਂ ਛੇਤੀ ਫੜ ਲਓਗੇ ਸੋਨਾਲੀ ਨੂੰ।
ਹਾਂਜੀ, ਇਹ ਇਹ ਸੋਨਾਲੀ ਹੈ ਨਾ ਜੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਨੌਲੇਜ ਵਾਲੀ ਗੱਲ ਕਰਦੇ, ਚਲੋ ਗੱਲਾਂ ਚੱਲੀ ਜਾਂਦੀਆਂ ਨੇ। ਜਿਹੜੀ ਸੋਨਾਲੀ ਬਰੀਡ ਹੈ, ਇਹਦੀ ਬਿਮਾਰੀ ਨੂੰ ਸਹਿਣ ਦੀ ਸ਼ਮਤਾ ਬਹੁਤ ਜ਼ਿਆਦਾ ਹੈ। ਬਿਮਾਰੀ ਦੀ ਜੇ ਗੱਲ ਕਰੀਏ ਨਾ, ਬਿਮਾਰੀ ਨੂੰ ਸਹਿਣ ਦੀ ਸ਼ਮਤਾ ਬਹੁਤ ਜ਼ਿਆਦਾ ਹੈਗੀ। ਤੇ ਬੰਦਾ ਸਾਡਾ ਢਾਕੜਾ ਦੇਖ ਲਓ, ਉਹਦੀ ਫੜ ਲਿਆ।
ਬਿਲਕੁਲ ਨਾ। ਹਾਂ, ਇਹ ਤਾਂ ਫਿਰ ਬੰਦਾ ਉਹ ਫਿਰ ਤਜਰਬਾ ਹੋ ਜਾਂਦਾ ਨਾ ਉਹ ਜਿਹਾ। ਉਹ ਐ ਨਹੀਂ ਹੈਗਾ ਵੀ ਬੰਦਾ ਊਂ ਆਮ ਹੀ ਇਹਨਾਂ ਨੂੰ ਐ ਫੜ ਲੂ।
ਤੇ ਤੁਸੀਂ ਚੈੱਕ ਕਰੋ ਦੋਸਤੋ, ਇਹਦੀ ਜਿਹੜੀ ਪਛਾਣ ਇੱਕ ਤੇ ਇਹਦੀਆਂ ਆ ਜਿਹੜੀ ਪੂਛ ਹੈ, ਇਹ ਤਾਹਾਂ ਨੂੰ ਰੱਬ ਕਿੰਨੀ ਨੂੰ ਖੜੀ ਹੁੰਦੀ ਆ, ਤੇ ਇਹਦੀਆਂ ਲੱਤਾਂ ਥੋੜੀਆਂ ਜਿਹੀਆਂ ਪਤਲੀਆਂ ਹੁੰਦੀਆਂ ਨੇ, ਤੇ ਬਹੁਤ ਜ਼ਿਆਦਾ ਸੋਹਣੀ ਬਰੀਡ ਆ।
ਉਹ ਤਾਂ ਦੂਜੀ ਫੜੀ ਜਿਹੜੀ ਉਹ ਚਿਤਲੀ ਜੀ ਫੜੀ, ਕੋਈ ਚਿਤਲੀ ਜੀ ਉਹ ਫੜੀਆਂ ਜੀ ਆ ਕਾਲੀਆਂ ਚਿਤਲੀਆਂ ਜੀ।
ਤੁਸੀਂ ਇੱਕ ਵਾਰੀ ਚੈੱਕ ਕਰੋ ਤੇ ਇਹਨੂੰ ਰੱਖੋ। ਮੈਂ ਇਹ ਕਹਿੰਦਾ ਵੀ ਸੋਨਾਲੀ ਬਰੀਡ ਸਰਪੰਚ ਸਾਹਿਬ ਸਭ ਤੋਂ ਵਧੀਆ, ਸੋਨਾਲੀ ਬਰੀਡ, ਕਿਉਂਕਿ ਆਪਾਂ ਤਜਰਬਾ ਕਰ ਲਿਆ ਹੁਣ ਸਰਪੰਚ ਸਾਹਿਬ ਕੋਲੇ ਆਉਣੇ ਜਾਂਦੇ ਆ, ਇੱਥੇ ਗੇੜਾ ਵੀ ਦਿੰਦੇ ਆ farm ਤੇ, ਆਪਦੀ farm ਆ, ਇੱਥੇ ਆ ਜਾਂਦੇ ਆ।
ਬਿਲਕੁਲ ਇੱਕ ਤਾਂ ਜਿਹੜੀ ਆ ਕਾਲੀ ਮੁਰਗੀ ਫਿਰਦੀ ਆ ਨਾ, ਇਹ ਮੰਨ ਕੇ ਚਲੋ ਹਜੇ ਆਂਡੇ ਤੇ ਹੈ ਹੀ ਨਹੀਂ।
ਹਾਂਜੀ। ਜਿਹੜੀ ਕਾਲੀ ਅਲੱਗ ਆਈ ਇਹਦੇ ਤੋਂ।
ਆਹ ਕਾਲੀ ਫਿਰਦੀ ਐ, ਆਹ ਲਾਲ ਫਿਰਦੀ ਐ, ਇਹ ਹੈ ਨਹੀਂ।
ਹਾਂਜੀ, ਇਹ ਠੀਕ ਹੈ ਜੀ।
ਆਪਾਂ ਹੁਣ ਕਹਿ ਦਿੰਦੇ ਆਂਗੇ, ਹੁਣ ਮੇਰੇ ਵਰਗਾ ਕਹਿੰਦਾ ਵੀ ਆਹ ਯਾਰ ਬਸ ਆਂਡੇ ਤੇ ਆਉਣ ਵਾਲੀ ਐ, ਅਗਲਾ ਇਹਦੇ ਕੰਨੀ ਝਾਕੀ ਜਾਂਦਾ ਰਹਿੰਦਾ ਵੀ ਇਹ ਅਸਲੀ ਜਿੰਨਾ ਚਿਰ ਜਿਵੇਂ ਹੁਣ ਇਹਦੀ ਕਲੰਗੀ ਐ, ਐਦੋਂ ਜਦੋਂ ਕਲੰਗੀ ਥੋੜੀ ਜਿਹੀ ਵੱਡੀ ਹੋਊ ਨਾ, ਉਸ ਤੋਂ ਬਾਅਦ ਆਂਡੇ ਦੇਣ ਲੱਗੂਗੀ।
ਹਾਂਜੀ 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 ਹਾਂਜੀ, ਪ੍ਰੋਪਰ ਆਂਡੇ ਦੇਣ ਲੱਗੂਗੀ।
ਹਾਂ, ਫੇਰ ਆਂਡੇ ਦੇਣ ਲੱਗੂਗੀ। ਜੇ ਆਪਾਂ ਕਹਿ ਦਈਏ ਵੀ ਹਜੇ ਕਲੰਗੀ ਤਾਂ ਕੱਢੀ ਨਹੀਂ, ਅਗਲਾ ਕਹਿੰਦਾ ਯਾਰ ਦਸ ਦਿਨਾਂ ਨੂੰ ਇਹ ਆਂਡੇ ਦੇਣ ਲੱਗ ਜੂਗੀ।
ਹੂੰ ਤੇ ਤੁਸੀਂ ਦੇਖੋ ਵੀ ਕਿੰਨੇ ਸੋਹਣੇ ਜਾਨਵਰ ਨੇ, ਇਹਨਾਂ ਨਾਲ ਜੀ ਵੀ ਲੱਗਦਾ, ਇਹਨਾਂ ਨਾਲ ਮੋਹ ਵੀ ਪੈ ਜਾਂਦਾ ਬੰਦੇ ਦਾ, ਤੇ ਬਹੁਤ ਚੰਗਾ। ਛੱਡ ਦਿੰਦੇ ਆ ਕਿ ਹੁਣ ਇੱਥੇ ਪੱਠੇ ਖਾਈ ਜਾਣੇ ਇਹਨਾਂ ਨੇ ਸਾਰਾ ਦਿਨ, ਆਹ ਫੀਡ ਖਾ ਲਈ, ਕਦੇ ਕੀ ਖਾ ਲਿਆ, ਠੀਕ ਆ, ਐ ਇਹਨਾਂ ਦੀ ਜੀ ਲੱਗਦਾ।
ਹਾਂ
ਤੇ ਇੱਕ ਸਾਡਾ ਆ ਜਿਹੜਾ ਮੁਰਗਾ ਫਿਰਦਾ ਗਾ ਨਾ ਇੱਥੇ, ਇਹਦੀ ਤੁਹਾਡੀ ਵੀਡੀਓ ਦੀ ਕਲਿੱਪ ਚੱਲੀ ਜਾਂਦੀ, ਤੁਸੀਂ ਚੈੱਕ ਕਰੋ।
ਹਾਂ
ਇਹਦੀ ਕਲਗੀ ਗੋਡ ਗਿਫਟਡ ਹੀ ਹੈ, ਇਹ ਰਾਜਾ ਮੰਨਦੇ ਆ।
ਹਾਂ, ਮੈਂ ਸੱਜਾ ਸੱਜ ਜਿਹਾ ਬਣਾਇਆ ਪਿਆ ਇਹਦਾ।
ਹਾਂ, ਜਿਵੇਂ ਇੱਕ ਕਹਿੰਦੇ ਹੁੰਦੇ ਵੀ ਕਹਿੰਦੇ ਵੀ ਰਾਜੇ ਦੇ ਸਿਰ ਤੇ,
ਇੱਕ ਹੋਰ ਆਪਣੇ ਕੋਲ ਇੱਥੇ ਚਿੱਟਾ ਜਿਹਾ ਸੀ, ਉਹ ਬੜਾ ਸੋਹਣਾ ਲੱਗਦਾ ਹੁੰਦਾ ਸੀ।
ਠੀਕ ਹੈ ਜੀ, ਵੀ ਜਿਵੇਂ ਰਾਜੇ ਦੇ ਸਿਰ ਤੇ ਮੁਕਟ ਨਹੀਂ ਲੱਗਿਆ ਹੁੰਦਾ, ਉਵੇਂ ਖੜਾ ਹੁੰਦਾ ਇਹ।
ਹੂੰ
ਇਹ ਅਸੀਂ ਰਾਜਾ ਮੁਰਗਾ ਕਹਿੰਦੇ ਹੈਗੇ, ਸਾਰਿਆਂ ਦਾ ਵੀ ਰਾਜਾ ਹੈਗਾ ਇਹ, ਘੁੰਮਦਾ ਵੀ ਰਾਜਾ ਬਣ ਕੇ ਹੀ ਹੈ ਇਹ।
ਹੂੰ
ਤੇ ਬਹੁਤ ਚੰਗਾ। ਬਾਕੀ ਸਰਪੰਚ ਸਾਹਿਬ, ਅਖੀਰ ਦੇ ਵਿੱਚ ਕੋਈ ਜਾਣਕਾਰੀ ਦੇਣੀ ਹੋਵੇ ਲੋਕਾਂ ਨੂੰ?
ਬਸ ਮੈਂ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ, ਭਰਾਵੋ ਨਸ਼ੇ ਤੋਂ ਬਚੋ ਤੇ ਆਪਦੇ ਕੰਮ ਕਰੋ।
ਹੂੰ
ਜਦੋਂ ਵੇਲਾ ਜਾਂ ਲੰਘ ਗਿਆ ਨਾ, ਜਦੋਂ ਪੰਜਾਹ ਕੁ ਸਾਲਾਂ ਦਾ ਬੰਦਾ ਹੋ ਜਾਂਦਾ ਨਾ, ਫੇਰ ਥੋੜਾ ਜਿਹਾ ਕੰਮਾਂ ਜਿਹਾ ਬਾਰੇ ਸੋਚਣ ਲੱਗ ਜਾਂਦਾ, ਫੇਰ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ, ਫਿਰ ਫਾਇਦਾ ਨਹੀਂ।
ਫੇਰ ਆਇਆ ਵੀ ਨਾ ਤਾਂ ਗੋਡੇ ਮੁੜਦੇ ਆ ਕਿਸੇ ਦੇ, ਗਿੱਟੇ ਨਹੀਂ ਮੁੜਦੇ, ਢੂਹੀ ਦੁਖਣ ਲੱਗ ਜਾਂਦੀ ਹੈ।
ਹਾਂਜੀ, ਸਹੀ ਗੱਲ ਹੈ ਜੀ।
ਅੱਛਾ, ਉਦੋਂ ਮਨ ਕਰਦਾ ਜ਼ਰੂਰ ਹੈ।
ਹਾਂਜੀ
ਜਿਵੇਂ ਹੁਣ ਮੈਂ ਆ, ਮੈਂ ਹੁਣ ਪਚਵੰਜਾ ਸਾਲ ਦੀ ਉਮਰ ਹੋ ਗਈ ਮੇਰੀ, ਠੀਕ ਹੈ, ਹੁਣ ਮੇਰਾ ਮਨ ਕਰਦਾ ਵੀ ਆਪਾਂ ਆਹ ਆਹ ਕੰਮ ਕਰੀਏ।
ਹਾਂਜੀ, ਹੁਣ ਬਾਕੀ ਦੁਨੀਆਦਾਰੀ ਦਾ ਪਤਾ, ਹੂੰ ਦੁਨੀਆਦਾਰੀ ਦਾ ਵੀ ਪਤਾ ਲੱਗ ਗਿਆ ਵੀ ਕੌਣ ਖੜਦਾ ਹੈ।
ਤੇ ਪਹਿਲਾਂ ਮੈਂ ਤੀਹ ਪੈਂਤੀ ਸਾਲ ਸਿਆਸਤ 'ਚ ਕੱਢਤੇ, ਦੁਨੀਆ ਦਾ ਪਤਾ ਲੱਗਿਆ ਸਾਰਾ ਘੁੰਮ ਕੇ।
ਹੂੰ
ਤੇ ਚਲੋ ਸੇਵਾ ਵੀ ਜ਼ਰੂਰੀ ਹੈ ਵੀ ਬੰਦਾ ਆਇਆ ਕਾਹਦੇ ਲਈ ਹੈ ਜਦੋਂ ਆਪਾਂ ਕੋਈ ਸੇਵਾ ਨਾ ਕਰੀ।
ਹਾਂਜੀ, ਸਹੀ ਗੱਲ ਹੈ ਜੀ।
ਤੇ ਲਗਾਤਾਰ ਮੈਂ ਤੀਹ ਪੈਂਤੀ ਸਾਲ ਹੋ ਗਏ ਮੈਨੂੰ ਸਿਆਸਤ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਨੂੰ।
ਠੀਕ ਹੈ ਜੀ,
ਤੇ ਵਧੀਆ, ਚਲੋ ਲੋਕਾਂ ਨੇ ਵੀ ਆਪਣੀ ਇੱਜ਼ਤ ਕਰੀ ਹੈ ਵਧੀਆ, ਤੇ ਆਪਾਂ ਵੀ ਸੇਵਾ ਕਰੀ ਹੈ ਵਧੀਆ।
ਸਰਕਲ ਚੱਲੀ ਜਾਂਦਾ। ਤੇ ਬਾਕੀ ਆਂਡੇ ਚਾਹੀਦੇ ਹੋਣ, ਮੁਰਗੀਆਂ ਦੀ ਲੋੜ ਹੋਵੇ, murgia ਦੀ ਲੋੜ ਹੋਵੇ, ਆਪਾਂ ਦੇ ਦਾਂਗੇ। ਸਰਪੰਚ ਸਾਹਿਬ ਦਾ ਨੰਬਰ ਮੈਂ ਦੇ ਦੂੰਗਾ, ਮੇਰਾ ਨੰਬਰ ਸਕਰੀਨ ਤੇ ਆ। ਸਾਨੂੰ WhatsApp message ਕਰ ਲਿਆ ਕਰੋ, ਜਾਂ WhatsApp ਤੇ ਮੈਸੇਜ ਕਰਕੇ ਛੱਡ ਦਿਆ ਕਰੋ, ਜਾਂ ਕਰਿਆ ਕਰੋ ਕਾਲ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ, ਕਿਉਂਕਿ ਅਸੀਂ ਦਿਨੇ ਕੰਮ ਤੇ ਹੁੰਦੇ ਆ ਜਾਂ ਕੋਈ ਨਾ ਕੋਈ ਇੰਟਰਵਿਊ ਚੱਲਦੀ ਹੁੰਦੀ ਆ, ਤਾਂ ਕਰਕੇ ਅਸੀਂ ਵਿਹਲੇ ਨਹੀਂ ਹੁੰਦੇ।
ਹਾਂ, ਕਿਸੇ ਨੇ ਕੋਈ ਜਾਣਕਾਰੀ ਲੈਣੀ ਆ ਬਈ ਸੱਤ ਵਜੇ ਤੋਂ ਨੌ ਵਜੇ ਤੱਕ ਜਦੋਂ ਮਰਜ਼ੀ ਫੋਨ ਲਾ ਲਿਓ।
ਹਾਂਜੀ, ਬਾਕੀ WhatsApp ਤੇ ਮੈਸੇਜ ਕਰ ਸਕਦੇ ਹੋ, ਉਹਦੇ ਰਿਪਲਾਈ ਤੁਹਾਨੂੰ ਨਾਲ ਦੀ ਨਾਲ ਮਿਲ ਜਾਣਗੇ। ਬਾਕੀ ਜਰੂਰ ਦੱਸਿਓ ਵੀ ਇੰਟਰਵਿਊ ਕਿਵੇਂ ਲੱਗੀ, ਤੁਹਾਡੇ ਲਈ ਇੱਕ ਇਨਸਪਾਇਰੇਸ਼ਨ ਹੈਗੀ ਸਰਪੰਚ ਸਾਹਿਬ ਹਨਾ। ਇਦਾਂ ਦੀਆਂ ਹੋਰ ਵੀ ਬਹੁਤ ਸਾਰੇ ਵੀਰ ਭਰਾ ਜਿਹੜੇ ਪੰਜਾਬੀ ਆਪਣੇ ਕੰਮ ਕਰ ਰਹੇ ਨੇ ਛੋਟੇ ਲੈਵਲ ਤੇ, ਵੱਡੇ ਲੈਵਲ ਤੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਰਹਾਂਗੇ। jind sran vlog ਨੂੰ ਕਰ ਲਿਓ ਫੋਲੋ, ਤੇ sran Farming ਨਾਂ ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਆ, ਉਹਨੂੰ ਵੀ ਜਰੂਰ ਫੋਲੋ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।